ਉਹ ਦਿਨ ਦੀ ਸ਼ੁਰੂਆਤ ਹੋ ਗਈ ਦੁੱਧ ਪਾਉਣ ਤੋਂ। ਦੁੱਧ ਪਾ ਕੇ ਆਉਣੇ ਆ, ਸੱਤ ਕੁ ਵੱਜ ਗਏ। ਫਿਰ ਆਵਾਂਗੇ, ਨਹਾ ਨੂਹ ਕੇ ਤਿਆਰ ਹੋਵਾਂਗੇ, ਫਿਰ ਰੋਟੀ ਰੂਟੀ ਖਾ ਕੇ ਫਿਰ ਜਾਵਾਂਗੇ ਮਾਨਸਾ। ਐਂਡ ਸੰਜੋਗ ਵੀ ਸ਼ਾਇਦ ਅੱਜ ਜਾਊਗਾ, ਦੇਖਦੇ ਹਾਂ ਕੀ ਬਣਦਾ। ਸੀ ਮੈਂ ਤੇ ਸੁੱਤਾ ਉੱਠਣ ਸਾਰ ਬਸ ਦੁੱਧ ਹੀ ਪਾਉਣ ਦਾ ਕੰਮ ਦੇ ਤਾ ਅੱਜ ਮੈਨੂੰ ਸੌਂਪਤਾ। ਐਂਡ ਆ ਗਏ ਗਾਇਸ ਤਾਂ ਲਗਭਗ ਆਪਾਂ ਤੁਰ ਤੁਰ ਕੇ ਬਾਬਾ ਬਾਟਾ। ਜਾਂ ਕਾਲੀ ਦੀ ਕੋਠੀ ਜਿਹੜੀ ਮੂਹਰੇ ਪਾਈ ਜਾਂਦਾ ਹੁਣ। ਬਾਈ ਦਾ ਨਾਮ ਕਾਲਾ ਸੀ, ਸ਼ਾਪ ਆਹ ਡੈਰੀ ਤੇ ਦੁੱਧ ਪਾਵਾਂਗੇ ਐਂਡ ਚੱਲਦੇ ਆ ਫਿਰ। ਪਾਤਾ ਗਈ ਦੁੱਧ ਐਂਡ ਆਹ ਤਾਂ ਡ੍ਰੀਮ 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 ਹਾਂ ਸੀ, ਇਹ ਡ੍ਰੀਮ ਨਹੀਂ ਮਤਲਬ ਕਹਿ ਸਕਦੇ, ਡ੍ਰੀਮ ਐਡਾ ਛੋਟਾ ਨਹੀਂ ਹੋਊਗਾ ਮੇਰਾ। ਐਂਡ ਬਸ ਡ੍ਰੀਮ ਨਹੀਂ ਕਹਿ ਸਕਦੇ, ਮਤਲਬ ਕਿ ਇਹ ਇੱਕ ਜਿੱਦ ਕਹਿ ਸਕਦੇ ਹਾਂ, ਹੈ ਨਾ। ਸੋ ਚੱਲਦੇ ਹਾਂ ਹੁਣ, ਨਹਾ ਨੂਹ ਕੇ ਤਿਆਰ ਹੁੰਦੇ ਹਾਂ ਘਰੇ ਆ ਕੇ। ਓਕੇ ਸੰਜੋਗ ਬਾਈ, ਆਪਾਂ ਨਹਾ ਨੂਹ ਲਿਆ ਸੀ।
ਆ ਗੱਲਾਂ ਨੇ ਕੋਈ ਯਾਰ, ਇਹ ਫੁੱਦੂ ਖਿੱਚਦੇ ਨੇ ਬੰਦਿਆਂ ਨੂੰ ਬਈ ਇਹ ਯਾਰ। ਇਹਨਾਂ ਤੇ ਇਹ ਤੇ ਰਿਪੋਰਟ ਮਾਰੋ ਇਹਨਾਂ ਤੇ ਬਈ।
ਕੀ ਕਰੀਏ ਯਾਰ ਬਾਈ, ਉਹ ਮੈਂ ਦੱਸਣ ਹੀ ਭੁੱਲ ਗਿਆ ਤੈਨੂੰ। ਤੇ ਪ੍ਰੀਤ ਆਉਣ ਵਾਲਾ ਬਾਹਰ ਹੀ, ਦੇਖਦੇ ਆ ਬਾਕੀ। ਆਉਂਦਾ ਨਹੀਂ ਵੀਰੇ ਪ੍ਰੀਤ ਬਾਈ ਇਧਰੋਂ। ਤੇ ਹੁਣ ਇਹ ਬੰਦਾ ਉਹ ਕਰ ਰਿਹਾ,
ਸਟਰਗਲ ਸਟਰਗਲ ਕਰ ਰਿਹਾ ਮੈਂ।
ਸਟਰਗਲ ਕਰ ਰਿਹਾ। ਤੇ ਇੱਥੇ ਬਾੜਿਆਂ 'ਚ ਫਿਰਦੇ ਆ,
ਇੱਕ ਬੰਦਾ ਹੋਰ ਹੋ ਗਿਆ, ਐ ਨਹੀਂ ਵੀ ਤੇਰਾ ਡੈਡੀ ਹੋ ਗਿਆ। ਦੇ ਦੇ
ਅੱਡੇ ਤਾਰੇ ਕੋਈ ਨਹੀਂ ਹੁੰਦਾ।
ਬਾਏ ਬਾਏ ਗਾਇਸ, ਮੇਰੇ ਨਾਲ ਧੋਖਾ ਹੋਇਆ ਬਹੁਤ ਵੱਡਾ।
ਤਾਂ ਸੋ ਗਾਇਸ ਪਤਾ ਨਹੀਂ ਕਦੋਂ ਕੁ ਜਾਣਗੇ, ਲਗਭਗ ਦਸ ਵੱਜ ਗਏ। ਐਂਡ ਮਾਨਸਾ ਵੀ ਨਹੀਂ ਗਏ ਅੱਜ, ਤਾਂ ਜਾਣਾ ਤਾਂ ਪਊਗਾ ਯਾਰ ਉੱਥੇ। ਸੋ ਚੱਲਦੇ ਹਾਂ, ਦੇਖਦੇ ਹਾਂ ਕੀ ਹੁੰਦਾ ਅੱਜ ਦਾ। ਫਿਲਹਾਲ ਬਾਈ ਕੇ ਕੰਮ ਚੱਲ ਰਿਹਾ ਸਾਡਾ ਬਾਈ ਬਾਈ ਵੀ। ਐਂਡ ਉਰੇ ਆਏ ਸੀ farm ਕਢਾਉਣ।
ਸੰਜੋਗ ਬਾਈ ਨੇ ਦੇਖੋ ਕੱਪੜੇ ਬਦਲ ਲਏ।
ਸੋ ਗਾਇਸ
ਜੇ ਤੁਸੀਂ ਉੱਥੇ ਜਾ ਕੇ ਐਂ ਕਹਦਾ ਨਾ ਮੈਨੂੰ ਰਾਹ ਨਹੀਂ ਪਤਾ ਜਾਂ ਮੈਨੂੰ ਉਹ ਨਹੀਂ, ਸੱਤਰ ਮਿੰਟ ਬਾਅਦ।
ਚੱਕ ਲਿਆ ਆਧਾਰ ਕਾਰਡ ਲੈ ਆਪਾਂ ਐਂਡ ਚੱਲਦੇ ਹਾਂ ਹੁਣ, let's go. ਸੰਜੋਗ ਨੂੰ ਫੋਨ ਕਰਦਾ ਮੈਂ, ਮਿਲਦੇ ਹਾਂ ਅੱਗੇ, ਬਾਏ।
ਜਾਣਾ ਗੁਰੂ ਨਾਨਕ ਕਾਲਜ ਆ ਪਹਿਲਾਂ।
ਗੁਰੂ ਨਾਨਕ ਕਾਲਜ ਕਦੋਂ ਜਾਣਾ?
ਘਰ ਦੇ ਕਹਿੰਦੇ ਉਹ ਚ ਐਡਮਿਸ਼ਨ ਲੈਣੀ ਆ ਸਾਰਿਆਂ ਨੇ।
ਹਾਂ
ਚੌੜ ਕਰ।
ਜੇ ਮੈਂ ਕਹਿੰਦਾ ਇਸ ਦਾ
ਮੈਂ ਹੀ ਰਹਿ ਗਿਆ ਇਕੱਲਾ, ਦੇਖੀ ਆਈ ਮੈਨੂੰ ਦੱਸ ਦਿੰਦੇ, ਮੈਂ ਤਾਂ ਆਪ ਚੱਕ ਲਿਆਉਂਦਾ।
ਕੀ ਚੱਕ ਲਿਆਉਂਦਾ?
ਪਰਨਾ ਚੱਕੜਾ ਲਿਆ ਵੇ ਸੀ ਉਹ।
ਹੂੰ, ਆ ਜਾਓ।
ਅੱਛਾ, ਇੱਧਰ ਜਾਣਾ, ਚੱਲ ਚੱਲ, ਇੱਥੇ ਤਾਂ ਆਪਣੇ ਹੀ ਜਾਊਂਗਾ।
ਆ ਇੱਥੇ ਅੱਜ ਗਾਈ ਤੁਹਾਨੂੰ ਅੱਜ ਗਾਈ ਤੁਹਾਨੂੰ ਪੈਸੇ ਕਢਾ ਕੇ ਦਿਖਾਉਣੇ ਆ ਪੈਸੇ।
ਓਏ ਦੇਖੀ ਦੇਖੀ ਦੇਖੀ। ਕਿੰਨੇ ਕਢਾਉਣੇ
ਦਸ ਹਜ਼ਾਰ ਕਢਾਉਣਾ ਯਾਰ।
ਬਸ।
ਆ ਫੜੀ ਓਏ।
ਇੰਨੇ ਸਾਲ ਹੋ ਗਏ, ਇੰਨੇ ਸਾਲ ਹੋ ਗਏ, ਇੰਨੇ ਥੋੜੇ ਮਹੀਨੇ ਹੋ ਗਏ।
ਮੈਂ ਲੱਗਦੀ ਆ ਕਿਸੇ ਲੋਟ ਕੱਟਣਾ ਵੀ ਚਾਰ ਜਾਣੇ ਲਿਆ ਕੇ।
ਪੈਸੇ ਪੂਸੇ ਕਢਾ ਕੇ ਚੱਲਦੇ ਆ ਫਿਰ ਉਹ ਬਾਏ ਮੁੱਲ।
ਆਕਲ ਹੀ ਨਹੀਂ ਹੁੰਦਾ ਬਈ ਕੁਝ ਇਹਨਾਂ ਨੂੰ। ਉਰੇ ਆ ਕੇ ਸਾਡੇ ਉਰੇ ਬਹਿ ਜਾਂਦੇ ਆ ਕੇ।
ਆ ਬਈ ਉਰੇ ਬੰਦਾ ਰੱਖਿਆ ਹੋਇਆ ਹੈ ਇੱਥੇ।
ਐ ਦਾ ਤਨਖਾਹ ਪਤਾ ਕਿੰਨੀ ਆ ਮੇਰੀ? ਤਿੰਨ ਹਜ਼ਾਰ, ਤਿੰਨ ਹਜ਼ਾਰ ਦਾ ਰੁਪਈਆ ਮੈਂ ਇੱਕ ਮਿੰਟ ਚ ਕਟਾ ਕਮਾਉਣਾ ਗਾ।
ਉਹ ਖੜ ਜਾ ਯਾਰ, ਕੇਸ ਕੁਸ ਹੋ ਜਿਹਾ ਹੋਈ ਗਈ ਜਾਂਦਾ ਹੈਗਾ।
ਮੇਰਾ ਵੀਰ ਬਣ ਕੇ ਭੱਜਾਂ ਨੂੰ ਤਿਆਰ ਹੀ ਰਹੋ।
ਕੈਮਰੇ ਉਹ ਕੈਮਰੇ ਚ ਉਹਦੀ
ਗੱਲ ਸੁਣੋ, ਮੈਂ ਤਾਂ ਸਾਡੇ ਰਿਸ਼ਤੇਦਾਰਾਂ ਦੇ ਘਰ ਲਓ ਚੜਾ ਲਓ ਅੜੀ।
ਨਾ ਨਾ ਖੜ ਜਾ, ਜਿਵੇਂ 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 ਜੋ ਬਾਈ ਜਾਣ।
ਮੈਂ ਤਾਂ ਪੁੱਠਾ ਮੁੜ ਕੇ ਨਹੀਂ ਝਾਕਦਾ ਕੀ ਹੋਈ ਜਾਂਦਾ।
ਇਹੋ ਜਿਹੀ ਮਸ਼ੀਨ ਖੋਲਣੀ ਹੈ ਗਾਇਸ।
ਆ ਕੀ ਆ ਕੀ ਬਣ ਰਿਹਾ ਓਏ?
ਏ ਵਾਲਾ ਹਬੀਬੀ।
ਓ ਬਾਈ,
ਸੂਰ ਨੂੰ ਕਹਦੇ
ਵਾਲ ਕਿਵੇਂ?
ਕਾਜੇ ਨਹੀਂ
ਉਹ ਤਾਂ ਕੁਛ ਵੀ ਨਹੀਂ ਦਿਖਿਆ। ਉਹ ਲੂਸ ਵੜਤਾ ਬਾਲਾਂ ਦਾ ਉਹ। ਪ੍ਰੀਤ ਗਾਈਜ਼ ਉੱਤਰ ਗਿਆ ਕਿਉਂਕਿ ਪੁਲਿਸ ਪੁਲਿਸ ਖੜੀ ਹੁੰਦੀ ਹੈ ਉਰੇ ਕਈ ਵਾਰੀ। ਹੈ
ਪੁਲਿਸ ਦਾ ਐ ਜਾਊ ਐ।
ਆ ਇੱਥੇ, ਆ ਇੱਥੇ ਸੋਹਣੇ ਮੁੰਡੇ ਗਾਈਜ਼ ਰੱਲੀ ਪੁਲ ਪਾਲ ਗਾਈਜ਼ ਕ੍ਰਾਸ।
ਕਿੰਨੀ ਕੁ ਦੂਰ ਹੈਗਾ ਦੇਖਣ ਲਈ।
ਬਸ ਥੋੜੀ ਵਾਟ ਰਹਿ ਗਈ, ਸਿੱਧੇ ਹੀ ਰੋਡ ਰੱਖਣਾ ਆਪਾਂ।
ਚੱਲ ਵੀ ਹੋਊਗਾ।
ਓ ਗਾਈਜ਼, ਆ ਗਿਆ ਕ੍ਰਿਸ਼ਨਾ ਕਾਲਜ। ਕਾਲਜ ਉਹ ਗੱਲ ਹੀ ਬੱਕੀ ਆ।
ਭੈਣ ਦੀ ਫੁੱਦੀ, ਆ ਕਿਹੜਾ ਕਾਲਜ ਦਾ ਸਿਕੰਦਰ ਆ? ਐਂਟਰੀ ਉਂਟਰੀ ਕਿੱਧਰੋਂ?
ਮੈਂ ਚ ਖੂਫੀਆ ਕੰਮ ਆ।
ਓਏ ਆ ਫੜੋ ਝੋਲਾ।
ਬਟੂਏ ਇਹ ਚ ਬਣੀ ਯਾਰ।
ਆ ਗਏ ਗਾਈਜ਼, ਕਾਲਜ ਚ ਐਡਮਿਸ਼ਨ ਕਰਾਉਣੇ ਆ ਬਸ। ਆ ਫਿਰਦੇ ਨੇ। ਹੋ ਗਈ ਐਡਮਿਸ਼ਨ ਐਂਡ ਚੱਲਦੇ ਆ ਹੁਣ। ਓਏ ਚੱਲੇ ਆ,
ਬਣਾਉ, ਮੈਂ ਮੱਥਾ ਟੇਕਦਾ ਓਏ, ਬਾਹਰੋਂ ਖੜ ਕੇ ਬਣਾਇਓ।
ਚੱਲੇ ਆ ਗਾਈਜ਼। ਸੋ ਗਾਈਜ਼ ਚੱਲੇ ਆ ਐਂਡ ਐਡਮਿਸ਼ਨ ਲੱਗਦਾ ਹੋਈ ਜਾਊ।
ਉਰੋਂ ਖੜ ਕੇ ਬਣਾ ਦੀ ਚੰਗਾ, ਸ਼ਾਰਟ ਬਣਾ ਦੀ।
ਆ ਜਾ ਹੁਣ ਚੱਲੀਏ।
ਬਣ ਗਈ।
ਬਣ ਗਿਆ, ਆ ਜਾ। ਕਿਉਂ ਗਾਈਜ਼? ਹੂੰ
ਆ ਜਾ ਓਏ, ਆਪਾਂ ਵੀ।
ਚਾ ਗਾਈਜ਼ ਕਿਸੇ ਦਾ ਪਾਣੀ ਚੱਕ ਚੱਕ ਪੀਂਦੇ ਨੇ।
ਕਿਸੇ ਦਾ ਪਾਣੀ ਥੋੜੀ ਪੀਂਦੇ ਹੁੰਦੇ ਆ। ਉਹ ਨਹੀਂ ਯਾਰ, ਫੇਰ ਵੀ ਭੈਣ ਕਈ ਵਾਰੀ ਅਗਲੇ ਨੂੰ ਕੁਝ ਹੁੰਦਾ,
ਓਏ ਆਪਾਂ ਕੈਫੇ 'ਚ ਚੱਲਦੇ ਆਂ, ਉਹ ਸੌ ਸੌ ਰੁਪਇਆ ਪਾਓ,
ਹੋਰ ਹੁਣ
ਬਿਮਾਰੀ ਵਗੈਰਾ ਹੁੰਦੀ ਆ ਯਾਰ।
ਆਪਾਂ ਦੋ ਸੌ ਰੁਪਇਆ ਮੈਂ ਪਾਣਾ ਦਿੰਦਾ। ਓਏ ਓਏ ਆਪਾਂ ਕੈਫੇ 'ਚ ਚੱਲਦੇ ਆਂ।
ਠੀਕ ਆ ਬਾਈ ਬਲਪ੍ਰੀਤ ਸਿੰਘ, ਠੀਕ ਆ ਬਾਈ, ਚਲੋ
ਹੂੰ ਚਲੋ let's go. ਫੜਾ ਚਾਬੀ।
ਗਾਇਜ਼ ਬੁਢਲਾਡੇ ਫਿਰਦੇ ਆਪਾਂ, ਚੱਲ ਫਨ ਕਰਦੇ ਐਂਡ ਆ ਫਿਰਦਾ
ਇਹ ਤੇ ਇਹ ਨਹੀਂ ਮੁੱਕਿਆ, ਨਹੀਂ ਖੜਿਆ ਹੋਇਆ ਆਖਰ
ਅੱਡੇ ਚੱਲੀਏ ਮੁੰਡਿਓ, ਬੱਸ ਅੱਡੇ ਚੱਲਦੇ। ਹਾਲ ਦੇਖ ਲਓ ਗਾਇਜ਼ ਬੱਸ ਅੱਡੇ ਦਾ। ਗਾਇਜ਼ ਮਿਲ ਗਿਆ ਆਪਣਾ ਮੁੰਡਾ।
ਮੈਨੂੰ ਭਾਵੇਂ ਦੁਬਈ ਚ ਮਿਲ ਗਿਆ ਇਹ।
ਓਏ ਗਲਤ ਵਾਲੇ ਮੈਂ ਮਿਲ ਗਿਆ ਆਪਣਾ,
ਕਹਿੰਦਾ ਕਹਿੰਦਾ ਮਿਲ ਗਿਆ ਆਪਣਾ ਮੁੰਡਾ, ਕਹਿੰਦਾ ਮਿਲ ਗਿਆ ਆਪਣਾ ਮੁੰਡਾ।
ਆਪਣਾ ਹੀ ਹੈ ਮੁੰਡਾ ਹੀ ਦੱਸਦਾ ਕਹਿੰਦਾ।
ਇਹ ਉਹ ਪਿੰਡ ਦਾ ਮੁੰਡਾ ਹਾਂ ਮਿਲ ਗਿਆ ਸੀ। ਅੱਡੇ 'ਚ ਬੈਠ ਕੇ ਗੇਮਾਂ ਖੇਡਣ ਦਾ ਸਵਾਦ ਹੀ
ਦੇਖਦਾ ਮੈਂ ਤੁਰ ਕੇ ਆ, ਮੈਂ ਹੋਰ ਕਾਹਤੇ ਆ। ਨਾਲ ਹੀ ਲਿਆ ਮੈਨੂੰ ਓਏ ਕਾਜੇ ਨੂੰ।
ਆ ਜਾ ਆ ਜਾ। ਹੂੰ ਸਿੱਧੀ ਮੇਰੀ ਹੀਰੇ ਦਾ ਹੈਗਾ ਸੋਹਣਾ ਸੁਨੱਖਾ ਮੁੰਡਾ।
ਸਟ੍ਰਾਬੇਰੀ ਪੀਵਾਂਗੇ ਤੈਨੇ।
ਕੋ ਮੈਂ ਨਹੀਂ ਪੀਂਦਾ ਪੂੰਦਾ, ਮੈਂ ਤਾਂ ਇੱਕ ਖਵਾ ਦੇ ਕੁਛ।
ਉਹ ਸਟ੍ਰਾਬੇਰੀ ਸ਼ੇਕ ਨਹੀਂ ਪੀਂਦੇ?
ਉਹ ਨਹੀਂ
ਉਹ ਚੌੜ ਦੀ ਗੱਲ ਨਹੀਂ ਹੈਗੀ, ਬੋਲ।
ਜਿਹੜਾ ਕੋ ਤੈਨੂੰ ਕੀਤਾ ਕਰ।
ਹੋਰ ਬਾਈ ਵਿਊ ਦੇ
ਕੈਫੇ ਚ ਆਏ ਆ ਬਈ ਗਾਈਜ਼ ਆਪਾਂ, ਵਿਸ਼ਾਲ ਵਾਲੇ ਸਾਰਿਆਂ ਨਾਲੋਂ ਬੈਸਟ ਨੇ ਬਈ ਆਪਣੇ ਬੁਢਲਾਡੇ ਦੇ। ਦਿਖਾ ਦੇ ਇੱਕ ਵਾਰੀ ਸਾਰਿਆਂ ਨੂੰ।
ਆਪਾਂ ਬਣਾਈ ਜਾਂਦਾ ਮੁੰਡਾ। ਪ੍ਰੀਤ ਬਾਈ ਬੈਠਾ ਆਪਣਾ। ਪ੍ਰੀਤ ਬਾਈ
ਮਾਂ ਕੀ
ਬਣਾ ਲਓ ਬਣਾ ਲਓ ਬਣੀ ਸਨੈਪਾ। ਆ ਖੜਿਆ ਗਈ, ਕਿਤੇ ਕਿਤੇ ਖੜਾ ਲੈਂਦੇ, ਕਿਤੇ ਕਿਤੇ ਖੜਾ ਲੈਂਦੇ ਨੇ।
ਕੀ ਮਤਲਬ ਕਿੱਥੇ ਖੜਾ ਲੈਂਦੇ ਨੇ ਉਹ ਬਈ? ਖਾਣ ਪੀਣ ਵਾਲੇ ਬੰਦੇ ਫਿਰ ਐਂ ਹੀ ਹੁੰਦੇ ਨੇ ਬਈ।
ਮਿਲ ਗਿਆ ਆਪਣਾ ਤੇ ਐਂਡ
ਦੇਖਿਆ ਬਈ ਤੈਨੂੰ ਮੋਬਾਈਲ ਤੇ ਕਦੇ?
ਗੀੜੀ ਲਾ ਕੇ ਗਈ ਉਧਰ ਓਏ।
ਪਿੰਡ ਨੂੰ ਖਿੱਚਦੇ ਮੇਰਾ ਵੀ।
ਪੰਜ ਪੰਜ ਵੱਜ ਗਏ ਗਾਈਸ, ਤੜਕੇ ਦੇ ਫਿਰਦੇ ਆ ਉਰੇ ਭੌਂਕਦੇ ਕੁੱਤਿਆਂ ਵਾਂਗੂ, ਬੁਢਲਾਡਾ ਸਾਰਾ ਗਾਤਾ ਗਾਈਸ, ਫੁੱਲ ਗੇੜੀਆਂ ਗੇੜੀਆਂ ਮਾਰੀ ਜਾਂਦਾ।
ਓਏ ਇੱਕ ਤਾਂ
ਜੂਸ ਜਾਸ ਪੀਨੇ ਐਂਡ ਗਾਈਸ ਚੱਲਦੇ ਆ ਮੰਡਾਂ ਨੂੰ।
ਬਾਈ ਬਾਈ ਬਾਈ
ਲੱਤ ਥੱਲੇ ਗੱਡੀ ਸੀ ਓਏ।
ਇਹ ਨਾ
ਆ ਗਏ ਗਾਈਸ ਪਿੰਡ।
ਚਾਰ ਕਿਲੋਮੀਟਰ।
ਪਰੇ ਫਿਰਦੇ ਆ ਭੈਣ, ਉਹ ਸਦਮਾ ਲੱਗ ਰਿਹਾ ਯਾਰ ਇਹਨੂੰ।
ਬਰੇ ਬਰੇ ਪਿੰਡ ਹੀ ਆ, ਬਰੇ ਪਿੰਡ ਹੀ ਆ, ਉਹ ਬਰੇ ਪਿੰਡ ਆ ਗਏ ਗਾਈਸ ਬਰੇ ਐਂਡ ਪਿੰਡ ਆ ਗਏ। ਅੱਜ ਇਹ ਦਿਨ ਫੁੱਟ ਗਿਆ, ਕੁਛ ਨਹੀਂ ਹੋਇਆ।
ਉਹ ਕਿਹੜਾ ਭੈਣ ਦੇ ਪੰਜਾਬ
ਟੂਟਾ ਟੂਟਾ ਇੱਕ ਪਰਿੰਦਾ ਜਗ ਸੇ ਟੂਟਾ ਕਿ ਫਿਰ ਜੁੜ ਨਾ ਪਾਇਆ।
ਐਂਡ ਕੱਲ ਨੂੰ ਮਾਨਸਾ ਚੱਲਾਂਗੇ, ਪਰਸੋਂ ਸ਼ਾਇਦ, ਕੀ ਪਤਾ ਹਜੇ ਕੁਛ ਨਹੀਂ ਆਈਡੀਆ ਹੀ ਨਹੀਂ ਹੈਗਾ ਕੁਛ ਵੀ ਕੀ ਕਰਨਾ, ਕੁਛ ਨਹੀਂ ਪਤਾ ਹਜੇ, ਦੇਖਦੇ ਹਾਂ ਬਾਕੀ ਕੀ ਹੁੰਦਾ।
ਆਏ ਸਾਡਾ ਕਹਿੰਦਾ।
ਓਕੇ ਬਾਏ ਬਾਏ। ਆ ਗਏ ਐਂਡ ਕੀ ਹੋ ਗਿਆ ਹੁਣ? ਕਰ ਲਓ ਡਾਕੂਮੈਂਟ ਡੋਟ।
ਫੱਕ।
ਦਸਵੀਂ ਦਾ ਤੇਰਾ।
ਉਹ ਖੜਿਆ ਬਾਈ ਗਾਈਜ਼, ਬਾਈ ਹੋਰੇ, ਉੱਥੇ ਚੱਲਦੇ ਆਪਾਂ ਹੁਣ, ਜਾਈ ਜਾਂਦੇ ਨੇ ਸੀ ਮੈਂ ਐਂਡ ਚੱਲਦੇ ਹਾਂ ਆਪਾਂ ਹੁਣ। ਤੇ ਉੱਥੋਂ ਆ ਗਏ ਸੀ, ਰਿਜ਼ਲਟ ਦਾ ਫੇਰ ਦੁਬਾਰੇ ਫਿਰ ਜਾਣਾ ਪਊਗਾ, ਫੀਸ ਫੂਸ ਭਰ ਕੇ ਫੇਰ ਚੱਲਾਂਗੇ। ਚਰੀ ਉਦਣ ਕਿੰਨੀ ਕਿੰਨੀ ਸੀ ਨਾ, ਅੱਜ ਦੇਖੋ ਕਿੱਡੀ ਕਿੱਡੀ ਹੋ ਗਈ। ਓ ਹੋ ਹੋ, ਪਤਾ ਹੀ ਨਹੀਂ ਲੱਗਦਾ ਕੀ ਹੋ ਗਿਆ। ਆਪਾਂ ਉੱਦੇ ਵੀਡੀਓ ਬਣਾ ਕੇ ਗਏ ਸੀ ਉਦਣ, ਤੁਸੀਂ ਦੇਖੀ ਹੋਊਗੀ। ਆਹ ਕੁਛ ਕੁ ਮੈਨੂੰ ਲੱਗਦਾ ਹਫਤਾ ਕੀ ਹੋਇਆ ਹੋਣਾ, ਮੈਂ ਵਿੱਚ ਬਹਿ ਕੇ ਵੀਡੀਓ ਬਣਾਈ ਸੀ ਉੱਥੇ ਬੈਠ ਕੇ। ਅੱਜ ਪਤਾ ਵੀ ਨਹੀਂ ਲੱਗਦਾ ਵੀ ਉੱਥੇ ਕੀ ਹੋ ਰਿਹਾ। ਅੱਜ ਇੰਨੀ ਕੁ ਹਿਬੜ ਹੋ ਗਈ, ਹਿਬੜ ਮਤਲਬ ਕਿ ਪਕਾਈ ਹੋ ਗਈ ਹਨਾ, ਇੰਨੀ ਕੁ ਪਕਾਈ ਹੋ ਗਈ ਅੱਜ ਤੇ ਬਹੁਤ ਸੀ ਅੱਜ ਲਈ। ਤਕਰੀਬਨ ਪੰਜ ਕੁ ਵਜੇ ਤਾਂ ਆਪਾਂ ਬੁਢਲਾਡੇ ਤੋਂ ਹੀ ਆਏ ਹਾਂ। ਬੁਢਲਾਡੇ ਦਾ ਬਲੌਗ ਸੀ ਇਹ ਐਂਡ ਕੁਛ ਜ਼ਿਆਦਾ ਮੈਂ ਬਲੌਗ 'ਚ ਇੰਟਰਸਟ ਨਹੀਂ ਦਿਖਾਇਆ, ਬਟ ਮੈਂ ਸ਼ਾਰਟ ਲੈਣ ਦੀ ਕੋਸ਼ਿਸ਼ ਕੀਤੀ ਪੂਰੀ ਪੂਰੀ। ਤੋ ਕੱਲ੍ਹ ਨੂੰ ਮਾਨਸਾ ਜਾਵਾਂਗੇ ਐਂਡ ਦੇਖਦੇ ਹਾਂ ਕੱਲ੍ਹ ਨੂੰ ਬਲੌਗ ਸ਼ੂਟ ਕਰੀਏ ਕਿ ਨਾ। ਬਾਕੀ ਬੈਸਟ ਆ ਸਾਰਾ ਕੁਛ।